ਗੁਰਨਾਯਾ ਇਹ ਸੇ ਪਿੱਛੇ ਕਰਾਇਆ ਗਿਆ ਹੈ ਰਾਜਨੀਤਿਕ ਸੰਯੁਕਤ ਮੋਰਚਾ ਹੈ ਰਾਜਨੀਤਿਕ ਉਹ ਉਸੇ ਕਾਰਨ ਕਰਕੇ ਹਾਜ਼ਰ ਨਹੀਂ ਹੋ ਸਕੇ ਇਸ ਕਰਕੇ ਅਸੀਂ ਲੋਕ ਪਤਮਨ ਹੈ ਅੱਜ ਦੀ ਮੀਟਿੰਗ ਤੇ ਇਕਤਾ ਤੇ ਲੰਮੀ ਚਰਚਾ ਕੀਤੀ ਅਸੀਂ ਲੰਮੀ ਚਰਚਾ ਤੋਂ ਬਾਅਦ ਇਸ ਛੱਡੇ ਤੇ ਪਹੁੰਚੇ ਹਾਂ ਕਿ ਅੱਜ ਦੀ ਘੜੀ ਵਿੱਚ ਅਸੀਂ ਤਾਲਵੀਰ ਮੇ ਇਕਤਾ ਸੱਦੇ ਦੇਨ ਦਿੱਤੇ ਜਾ ਸਕਦੇ ਆ ਇੱਥੇ ਸਾਡੀ ਚੈਂਪੀਅਨ ਬਣੀ ਆ ਵੀ ਇਹ ਇੱਕ ਕੁਲਵਿੰਦਰ ਸਿੰਘ ਹੋ ਸਕਦੇ ਆ ਯਾਰ ਤੁਸੀਂ ਇੱਧਰ ਪਰ ਇਹ ਤਾਲਮਿਲ ਵਿੱਚ ਸੱਦੇ ਨੂੰ ਫਾਈਨਲ ਰੂਪ ਦੇਣ ਦੀ ਖਾਤਰ ਸਾਡਾ ਕੋਰ ਮਜਦੂਰ ਪੂਰਾ ਨਹੀਂ ਪੀਜਾ ਮੋਰਚਾ ਸਾਡੇ ਸ਼ਾਮਿਲ ਲਈ ਸਾਡੇ ਸਾਥੀ ਕਿਸਾਨ ਮਜ਼ਦੂਰ ਮੋਰਚੇ ਵਾਲੇ ਸਾਥੀ ਨੇ ਜਿਹੜੇ ਇਹ ਗੈਰ ਰਾਜਨੀਤਿਕ ਮੋਰਚਾ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਗੱਲ ਕਰਕੇ ਅਗਲੇ ਇਹ ਤਾਲਮਿਲ ਵਿੱਚ ਐਕਸ਼ਨ ਦੀ ਜਿਹੜੀ ਸੱਦੇ ਦੀ ਕਾਲ ਕਰਨੀ ਹੈ ਉਹਨਾਂ ਦਾ ਰਹਿ ਕਰਕੇ ਅਗਲੀ ਮੀਟਿੰਗ ਰੱਖਣਗੇ ਉਹਦੇ ਤੇ ਅਸੀਂ ਵਿਚਾਰ ਚਰਚਾ ਕਰਕੇ ਇਹਨੂੰ ਫਾਈਨਲ ਰੂਪ ਦੇਵਾਗੇ ਉਹ ਸਾਡੀ ਸੰਭਾਵਨਾ ਵੀ ਉੱਥੋਂ ਤੱਕ ਅਸੀਂ ਜਾਵਾਂਗੇ ਕਿਉਂਕਿ ਵੱਡੀ ਏਕਤਾ ਦੀ ਖਾਤਰ ਪਹਿਲਾਂ ਮੁੰਡ ਤੋਂ ਕਦਮ ਚੱਕੇ ਜਾਂਦੇ ਨੇ ਉਹਨਾਂ ਵਾਸਤੇ ਸਾਥੀਆਂ ਨੇ ਜਿਹੜਾ ਹੁਣ ਤੋਂ ਲੈ ਕੇ ਇਹਨਾਂ ਨਾਲ ਸਾਡੀਆਂ ਚਾਰ ਮੀਟਿੰਗਾਂ ਤੇ ਵਿੱਚ ਤਾਂ ਲਗਭਗ ਹੋ ਗਈਆਂ ਇਹਨਾਂ ਦਾ ਸਾਡੀਆਂ ਹੋਈਆਂ ਨੇ ਚਾਰ ਮੀਟਿੰਗਾਂ ਤੇ ਅਸੀਂ ਇਸ ਗੱਲ ਤੋਂ ਬਹੁਤ ਪੋਜ਼ੀਟਿਵ ਰਵੱਈਏ ਤੋਂ ਅਸੀਂ ਸੰਤੋਸ਼ ਨਾਲ ਕਿ ਸਾਥੀਆਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਹੈ ਤੇ ਖਾਸ ਕਰਕੇ ਸੰਯੁਕਤ ਮੋਰਚ ਕਿਸਾਨ ਮਜ਼ਦੂਰ ਮੋਰਚੇ ਵਾਲਿਆਂ ਨੇ ਤੇ ਅਸੀਂ ਇਹ ਆਸ ਕਰਾਂਗੇ ਇਹ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਵਾਲੇ ਸਾਥੀਆਂ ਤੋਂ ਵੀ ਉਹ ਵੀ ਇਸ ਕਿਸਾਨੀ ਹਿੱਤਾਂ ਤੇ ਜਿਹੋ ਜਿਹੇ ਅਟੈਕ ਹੋ ਰਹੇ ਨੇ ਜਿਹੋ ਜਿਹੇ ਭਾਰਤ ਦੀ ਸਰਕਾਰ ਕਾਰਪੋਰੇਟਾਂ ਨੂੰ ਖੇਤੀ ਸੈਕਟਰ ਦੇ ਵਿੱਚ ਐਂਟਰ ਕਰਕੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਤੱਕ ਤੇ ਮੰਡੀਆਂ ਤੇ ਕਬਜ਼ਾ ਕਰਨ ਤੱਕ ਦੇ ਹਮਲੇ ਦਾ ਘਾਰ ਹੀ ਹੈ ਅਸੀਂ ਸਮਝਾਂਗੇ ਕਿ ਵੀ ਇਹ ਲੜਾਈ ਜਿਹੜੀ ਵੱਡੀ ਹੈ ਇਹ ਸਾਡੇ ਕਿਸੇ ਵੀ ਕੱਲਿਆਂ ਤੋਂ ਨਹੀਂ ਲੜ ਕੇ ਜਿੱਤੀ ਜਾਣੀ ਜਿੰਨਾ ਚਿਰ ਤੱਕ ਅਸੀਂ ਸਿਰ ਨਹੀਂ ਜੋੜਦੇ ਉਹਨਾਂ ਚਿਰ ਇਹ ਲੜਾਈ ਸਾਡੇ ਕੋਲੋਂ ਕਿਸੇ ਕਿਨਾਰੇ ਨਹੀਂ ਲੱਗਣੀ ਇਹ ਭਾਵਨਾ ਨੂੰ ਲੈ ਕੇ ਅਸੀਂ ਵਿਚਾਰ ਚਰਚਾ ਕੀਤੀ ਹੈ ਅਸੀਂ ਪਹਿਲਾਂ ਤਿੰਨੇ ਫਾਰਮਾਂ ਦੀ ਨੇੜਤਾ ਬਣਾ ਕੇ ਫਿਰ ਭਾਰਤ ਦੀਆਂ ਜੋ ਬਾਕੀ ਜਥੇਬੰਦੀਆਂ ਮੋਰਚਿਆਂ ਤੋਂ ਬਾਹਰ ਨੇ ਉਹਨਾਂ ਨਾਲ ਵੀ ਸਾਂਝ ਵਧਾਉਣ ਦੀ ਗੱਲ ਅੱਗੇ ਤੋਰਾਂਗੇ ਇਹ ਗੱਲ ਕਸੀਂ ਕੀਤੀ ਹੈ ਬਾਕੀ ਸਾਡੀ ਸਾਥੀ ਸਰਮਣ ਸਿੰਘ ਪਨੇਰ ਕਰ ਲੈਣਗੇ ਇਹ ਤੇ ਸਾਡੀ ਸਹਿਮਤੀ ਬਣੀ ਬੰਦੇਰ ਸਾਹਿਬ ਆ ਦੇਖਿਓ ਜਿਸ ਤਰ੍ਹਾਂ ਸੇ ਉਗਰਾਹਾ ਸਾਹਿਬ ਨੇ ਆਪਕੇ ਸਮਖਸ਼ ਬਾਤ ਰੱਖੀ ਹੈ ਹਮਾਰਾ 7 ਮੈਂਬਰੀ ਵਫਤ ਅੰਨ ਸਾਥੀ ਵੀ ਥੇ और इधर ऑल इंडिया स्कैम का वफद किसान मजदूर मोर्चा भारत का वफद आज मिला है और जिस तरह से आपको ज्ञात होगा कि हमारे कार्यक्रम थे 11 12 13 के तो जो दो फोरम आंदोलन कर रहे हैं खनौरी बॉर्डर पर इस समय समय की कुछ निडता ना होने के कारण वो साथी हमारे आ नहीं सके इसलिए हम समय निकाल कर आए और आज हमने गंभीर इस विषय के ऊपर लंबी चर्चा की है और एकता के लिए और हम लगभग तालमेल में जो देश भर में बुलावा दे सके आंदोलन के लिए उसके उसके निकट पहुंच गए हैं तो ये होना चाहिए आने वाले समय में क्योंकि एसकेएम एम नॉन पॉलिटिकल आज व्यस्त व्यस्त होने के कारण आ नहीं सका इसके लिए हमने ये हमारी अपने ओर से होगी कोशिश भी हम आगे उनसे बात कर कर आगे की मीटिंग तय करें और उसमें से जो आगे देशव्यापी एकता के संदर्भ में जो कार्यक्रम निकले वो पूरे देश भर के किसान मजदूर की भावना को अनुकूल निकले जो सब जानते देश के किसान मजदूर सभी चाहते हैं सभी यूनियंस का एकता होना चाहिए पंजाबी भी चाहते हैं क्योंकि लोगों की भावना है कि आंदोलन जीता जाना चाहिए तो आंदोलन मांगों के ऊपर जीत कर निकलें इसके लिए समय सबको एकता अनिवार्य है इसकी हमने कोशिश की है और ये लगभग चार मीटिंगों के बाद लगभग हम हर मीटिंग में थोड़ा नज़दीक चले गए आगे की मीटिंग में और नज़दीक चले गए आगे की मीटिंग में और नजदीक चले गए और बातें को साफ करते गए और आप कि इस तरह से लगभग जिस तरह से हम चाहते हैं सभी संपूर्ण जैसे पहले आंदोलन में एकता रही उस तरह की एकता दिखे और हमें लगता है इस तरह की हमें आशा इसमें हम सफल होंगे तो आज आज की मीटिंग का निष्कर्ष जो है ये निकल रहा है जो हम आपके समक्ष रखा है देख हाँ देखिए जो सरकार के साथ साथ हमारी मीटिंग है उसमें अभी डेपुटेशन तय होना हमने आज शाम की मीटिंग रखी हुई है और हमारे कल क्योंकि हम लोग फिर इधर शंभू पर ही इकट्ठे होंगे तो उसमें डेपुटेशन का स्वरूप आपके सामने आ जाएगा मैं एक बात सब सहमत होते, एक भी बोल दूँ कि कल के जो सभी कार्यक्रम है हमारे शंभू पर बड़ी महापंचायत है आपके माध्यम से अपील है दोनों मोर्चों की ਵਿਵਾਦਿਕ ਸ ਦੇ ਕਿਸਾਨ ਮਜ਼ਦੂਰ ਪਹੁੰਚੇ ਆਰ ਬੜਾ ਇਕੱਠ ਕਰੇ ਧੰਨਵਾਦ ਅੰਦੇਸਰ ਢੱਲੇਵਾਲ ਸਾਹਿਬ ਪਹਿਲਾਂ ਵੀ ਜਦੋਂ ਪਟਿਆਲਾ ਦੇ ਵਿੱਚ ਸੀਗਾ ਉਹਨਾਂ ਜਥੇਬੰਦੀ ਉਦੋਂ ਵੀ ਨਹੀਂ ਸੀ ਆਈ ਇਹ ਵੀ ਨਹੀਂ ਕਿ ਉਹ ਸੀਰੀਅਸ ਨਹੀਂ ਹੈ ਗੱਲਬਾਤ ਲਈ ਜਾਂ ਉਹ ਇਕਤਾ ਨਹੀਂ ਚਾਹੁੰਦਾ ਨਹੀਂ ਐ ਨਹੀਂ ਹੈਗਾ ਮੈਂ ਜਿਹੜੀ ਤੁਹਾਨੂੰ ਪਹਿਲਾਂ ਗੱਲ ਕਹੀ ਆ ਕਿ ਅੱਜ ਉਹਨਾਂ ਦਾ ਆਪਣਾ ਆਫੀਸ਼ਲ ਬਿਆਨ ਆ ਪ੍ਰੈਸ ਦੇ ਵਿੱਚ ਕਿ ਅਸੀਂ ਇਕਤਾ ਨੂੰ ਲੈ ਕੇ ਪਹਿਲਾਂ ਵੀ ਸਹਿਯੋਗ ਦੇ ਸੀਗੇ ਇਕਤਾ ਨੂੰ ਲੈ ਕੇ ਅੱਗੇ ਵੀ ਸਹਿਯੋਗ ਰਹਾਗੇ ਹਾਂ ਅੱਗੇ ਸਾਂਝੀ ਮੀਟਿੰਗ ਕੋ ਕਰ ਲਈ ਜਾਵੇ ਅਪੀਲ ਵੀ ਆਈ ਸੀ ਉਹਨਾਂ ਦੀ ਸੋ ਇਸ ਕਰਕੇ ਅਸੀਂ ਸਾਰੀ ਗੱਲ ਨੂੰ ਵੇਖਦੇ ਹਾਂ ਇਹੋ ਜੀ ਕੋਈ ਗੱਲ ਨਹੀਂ ਵੀ ਉਹ ਇਕਤਾ ਨਹੀਂ ਚਾਹੁੰਦੇ ਹੈ ਦੇਖਿਏ ਅੱਛੀ ਬਾਤ ਹੈ ਇਸੇ ਕੋ ਲੈ ਕੇ ਅੱਜ ਜੋ ਹਮੇ ਬਾਤ ਹੈ ਇਸਕੇ ਲਈ ਅੱਗੇ ਵੱਧ ਰਹੇ ਨਾ ਹਮ ਲੋਕ ਅੱਜ ਆਪਕੋ ਅੱਪੋਂ ਅਮਰੇ 13 ਤਰੀਕ ਨੂੰ ਰਹੇਗਾ ਜੀ 14 ਤਰੀਕ ਨੂੰ ਮੀਟਿੰਗ ਹੈ ਅੱਜ ਪੁੱਛ ਰਿਹਾ ਹਾਂ ਹਾਂ ਠੀਕ ਹੈ ਤੋਂ ਬਾਅਦ ਕੀ ਦੱਸੋ ਮੈਂ ਕਿਹਾ ਥੋੜੀ ਗੱਲ ਠੀਕ ਆ ਇਸ ਮੀਟਿੰਗ 'ਚ ਜੇ ਸਾਰਾ ਕੁਝ ਮੁਕੰਮਲ ਨਾ ਹੋਊਗਾ ਤਾਂ ਅਗਲੀ ਜੇ ਹੋ ਜਾਊਗਾ ਠੀਕ ਹੈ ਜੀ ਮੀਟਿੰਗਾਂ ਤੇ ਹੁੰਦੀਆਂ ਰਹਣੀਆਂ ਠੀਕ ਹੈ ਸਾਬ ਜੀ ਆਲਰੇਡੀ ਆਪਨੇ ਕਹੋਲ ਦੇ ਦੀ ਹੈ ਕਿ 25 ਤਰੀਕ ਨੂੰ 101 ਨੰਬਰ ਤੇ ਲੈ ਕੇ ਜਾਈਏ ਤੁਹਾਨੂੰ ਜ਼ਿਆਦਾ ਉਮੀਦ ਨਹੀਂ ਹੈ ਪਰ ਕੋਈ ਗੱਲ ਨਹੀਂ ਐਸੀ ਬਾਤ ਹੈ ਦੇਖਿਏ ਅਸੀਂ ਨੇ ਬੋਲਾ ਕੀ ਹੈ ਅਸੀਂ ਨੇ ਬੋਲਾ ਇਹ ਹੈ ਵੀ ਅਗਰ ਵਾਰਤਾ ਮੇ ਕੋਈ ਨਿਸ਼ਕਸ਼ ਨਾ ਨਿਕਲਾ वार्ता आगे ना बढ़ी आगे बढ़ी कोई और वार्ता और भी मीटिंग हो सकती है अगर अगर वार्ता आगे ना बढ़ी उस पोजीशन में हम जथा भेजने के बारे में मैं कहता आपकी भावना अच्छी हमारी भी यही भावना हम तो इसी के दिशा में आगे बढ़ रहे हैं ना भाई ਪਟਿਆਲੇ ਵੱਲੋਂ ਬੜਾ سنگੀਨ ਇਲਜ਼ਾਮ ਲਾਇਆ ਸੀ 1500 ਕਰੋੜ ਦੇ ਵਿੱਚ ਮੋਰਚਾ ਵੇਚ ਕੇ ਆਏ ਨੇ ਕੀ ਉਸ ਤੇ ਵੀ ਕੋਈ ਗੱਲਬਾਤ ਹੋਈ ਕਿ ਉਹ ਇਲਜ਼ਾਮ ਸੀ ਜਾਂ ਉਹਦੇ ਵਿੱਚ ਸਚਾਈ ਸੀ ਕਿ ਇਹ ਸਚਾਈ ਸੀ ਕਿ ਜਿਹੜੇ ਕਿਸਾਨਾਂ ਉੱਤੇ ਦਾਜਾ ਬੰਮ ਚਾ ਜੇ ਇਲਜ਼ਾਮ ਸੀ ਤਾਂ ਡੰਡੇਵਾਸਾ ਉਸ ਨੂੰ ਸਪਸ਼ਟ ਕਰ ਲਏਗਾ ਦੇਖੋ ਜਿਹੜੇ ਸੰਦਰਭ ਵਿੱਚ ਅੱਜ ਬੈਠੇ ਹੈਗੇ ਆ ਠੀਕ ਹੈ ਜੀ ਕੋਈ ਗੱਲ ਅਜਿਹੀ ਮੈਨੂੰ ਲੱਗਦਾ ਹੱਥ ਜੋੜ ਕੇ ਪੀਲਾ ਹੀ ਨਹੀਂ ਕਰਨੀ ਚਾਹੀਦੀ ਆਪਾਂ ਸਾਰੀਆਂ ਗੱਲਾਂ ਡਿਸਕਸ ਕੀਤੀਆਂ ਵਾ ਅੰਦਰ ਵਾਲੀਆਂ ਗੱਲਾਂ ਅੰਦਰ ਰਹਿਣੀਆਂ ਚਾਹੀਦੀਆਂ ਬਾਹਰ ਵਾਲੀਆਂ ਗੱਲਾਂ ਬਾਰ ਹੋਣੇ ਚਾਹੀਦੇ ਆ ਇਸ ਕਰਕੇ ਇਹਨਾਂ ਸਵਾਲਾਂ ਤੋਂ ਹੱਥੇ ਹੱਟ ਜੋੜ ਕੇ ਬਚਣਾ ਚਾਹੀਦਾ ਪਰ ਕਿਸਾਨ ਤਾਂ ਲਗਾਤਾਰ ਡਿਮਾਂਡ ਕਰ ਰਹੇ ਹਾਂ ਹਾਂ ਠੀਕ ਹੈ ਨਹੀਂ ਚਲੋ ਇਹ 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 ਸਾਰਾ ਕੁਝ ਪਬਲਿਕ ਡੋਮੇਨ 'ਚ ਆ ਕਿਸਾਨ ਆਪੇ ਫੈਸਲਾ ਕਰਨਗੇ ਅਸੀਂ ਕੋਸ਼ਿਸ਼ ਕਰੀਏ ਸਾਡੀ ਬੇਨਤੀ ਇਹਨਾਂ ਸਵਾਲਾਂ ਤੋਂ ਬਚੀ ਪਨੇਰ ਸਾਹਿਬ ਹੁਣ ਇਹ ਕਿਹੜੀ ਗੱਲ ਕਿੱਥੋਂ ਤੱਕ ਪਹੁੰਚੀ ਹੈ ਪਨੇਰ ਸਾਹਿਬ ਜਿਹੜਾ ਟੁਕੜਿਆ ਸੀ ਪਹਿਲਾਂ ਜਿਹੜਾ ਜਿਹੜੇ ਦੁਬਾਰੇ ਸਾਲ ਵਿੱਚ ਬਣ ਰਿਹਾ ਟੁਕੜਿਆ ਸੀ ਸਿਆਸਤ ਦੇ ਵਿੱਚ ਐਂਟਰੀ ਕਰਨਾ ਵਿਕ ਦੇ ਵਿੱਚ ਸਸਤ ਐਂਟਰੀ ਬਾਰੇ ਕੀ ਵਿਚਾਰ ਕਰਦੇ ਦੋ ਗੱਲਾਂ ਕੁਝ ਵੀ ਪਿੱਛੇ ਰਹਿ ਗਏ ਅੰਦੋਲਨ ਦੇ ਜੋ ਵੀ ਸਬਕ ਨਿਕਲੇ ਸਬਕ ਕਹਿ ਸਕਦੇ ਨਾ ਆਪਾਂ ਉਹ ਸਬਕਾਂ ਤੇ ਸਾਡੀ ਡਿਸਕਸ ਹੋਈ ਹੈ ਇਹ ਇਹ ਸਾਰੀਆਂ ਗੱਲਾਂ ਤੇ ਚਰਚਾ ਹੋਈ ਹੈ ਅਜੇ ਹਾ ਅੱਗੇ ਤੋਂ ਨਹੀਂ ਹੋਊਗਾ ਹੁਣ ਇੱਕ ਇੱਕ ਦੀ ਜਿਹੜੀ ਗੱਲ ਹੈ ਕਿਥੋਂ ਤੱਕ ਪਹੁੰਚੀ ਹੈ ਜੀ ਕਿ ਬਿਨਾਂ ਨਹੀਂ ਗੱਲ ਬਣ ਸਕਦੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਿਸਾਨ ਸਾਰੇ ਜੀ ਇਕੱਠੇ ਹੁੰਦੇ ਆ ਕੋਈ ਤੁਹਾਡਾ ਪੋਲੀਟੀਕਲ ਪਾਰਟੀ ਦੇ ਨਾਲ ਕੰਮ ਕਰੇਗਾ ਕਿਉਂਕਿ ਇੱਕ ਪਾਸੇ ਕਿਹਾ ਪਾਰਲੀਮੈਂਟਿਕ ਸਿਸਟਮ ਦੇ ਬਿਨਾ ਮਸਲੇ ਅੰਦਰ ਨਹੀਂ ਹੋਣਗੇ ਇਹ ਗ੍ਰਾਹਕ ਸਾਹਿਬ ਜਵਾਬ ਦੇ ਦੇਣਗੇ ਦੱਸੋ ਜੀ ਸਵਾਲ ਤਾਂ ਤੁਸੀਂ ਤੁਹਾਨੂੰ ਉਹਨਾਂ ਨੂੰ ਪੁੱਛਿਆ ਮੇਰੇ ਨਾਲ ਤਾਂ ਕੋਈ ਗੱਲ ਨਹੀਂ ਕਰਦਾ ਨਹੀਂ ਅਰੇ ਦਾ ਜੀ ਤਾਂ ਸੁਣੋਣੇ ਤੋਂ ਥੋੜੇ ਜਿਹਾ ਇਹ ਬਾਕੀ ਕੱਲਾ ਫੇਰ ਕਰ ਲਾਂਗੇ 1 ਟੂ 1 ਵੀ ਕਰਨਾ ਹੈ ਨਾ ਤੁਸੀਂ ਨੇ ਅੱਛਾ ਮੇਰੀ ਮੇਰੀ ਬੇਨਤੀ ਹੈ 1 ਟੂ 1 ਦੇ ਕਰਨਾ ਮੈਨੂੰ ਛੁੱਟੀ ਦੇ ਦਿਓ ਮੈਂ ਇੱਕ ਘਰੇ ਟੂ ਫੰਕਸ਼ਨ ਛੱਡ ਕੇ ਆਇਆ ਹੋਇਆ ਹਾਂ ਸਭ 14 ਤਰੀਕ ਦੀ ਮੀਟਿੰਗ ਨੂੰ ਲੈ ਕੇ ਤੁਹਾਡਾ ਕੋਈ ਗੱਲਬਾਤ ਨਹੀਂ ਅੱਗੇ ਤੁਹਾਡਾ ਨਹੀਂ ਹਾਲੇ ਹਾਲੇ ਸਾਡੇ ਕੋਈ ਸਾਡੇ ਨਾਲ ਗੱਲਬਾਤ ਨਹੀਂ ਉਹ ਉਹ ਹਾਲੇ ਸਮਾਧ ਦੱਸੂਗਾ ਕੀ ਹੁੰਦਾ ਹੈ ਅੱਜ ਅਸੀਂ ਅੱਜ ਯੂਨਿਟੀ ਪ੍ਰੋਸੈਸ ਦੇ ਉੱਪਰ ਚਰਚਾ ਕੀਤੀ ਹੈ 14 ਦੀ ਮੀਟਿੰਗ ਦਾ ਏਜੰਡਾ ਹੈ ਨਹੀਂ ਸੀ ਉਹ ਸਾਡੇ ਸਾਹਮਣੇ ਕਰਨਗੇ ਉਹਨਾਂ ਨੇ ਜਾਣ ਯੂਨਿਟੀ ਵਾਲਾ ਸਿੰਪਲ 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 ਯੂਨਿਟੀ ਪ੍ਰੋਸੈਸ 'ਚ ਅਸੀਂ ਜਿਹੜੀ ਚਰਚਾ ਕੀਤੀ ਹੈ ਜੋ ਪਹਿਲਾਂ ਕਿਹਾ ਹੈ ਕਿ ਅਸੀਂ ਇਸ ਦੇ ਵਿੱਚ ਇਸ ਗੱਲ ਦੇ ਨੇੜੇ ਪੁੱਜ ਗਏ ਕਿ ਅਸੀਂ ਕੀ ਭੂਏਕ 'ਚ ਕੋਈ ਕੋਆਰਡੀਨੇਟਡ ਸੱਦੇ ਦੇ ਸਕਦੇ ਹਾਂ ਪਰ ਕਿਉਂਕਿ ਤੀਸਰਾ ਫੋਰਮ ਅੱਜ ਵਿਅਸਥਾ ਹੈ ਬਿਜ਼ੀ ਹੈ ਉਨ੍ਹਾਂ ਨਾਲ ਇਹ ਸਾਥੀ ਜਾ ਕੇ ਰਿਪੋਰਟ ਕਰਨਗੇ ਆਪਸ ਚ ਰਲ ਮਿਲ ਕੇ ਕੋਈ ਸਾਂਝੀ ਡੇਟ ਅਗਲੀ ਮੀਟਿੰਗ ਦੀ ਰੱਖਾਂਗੇ ਜਿਸ ਚੀਜ਼ ਨੂੰ ਕਿਵੇਂ ਮਚਿਓਰ ਕੀਤਾ ਜਾ ਸਕਦਾ ਇਸ ਬਾਰੇ ਚਰਚਾ ਹੋਵੇਗੀ ਇੱਕ ਚਰਚਾ ਇਹ ਹੋਈ ਸੀ ਕਿ ਜਿਹੜਾ ਨਵਾਂ ਕਲੀਏ ਕਿ ਮੰਡੀ ਕਰਦਾ ਡਰਾਫਟ ਹੈਗਾ ਉਸ ਨੂੰ ਨੇ ਤੁਸੀਂ ਕਹਿ ਰਹੇ ਸੀ ਕਿ ਸਾਡੀ ਮੰਗ ਹੈ ਉਸ ਨੂੰ ਇੱਕ ਨੰਬਰ ਤੇ ਰੱਖਿਆ ਜਾਵੇ ਜਦੋਂ ਕਿ ਦੂਸਰੀ ਮੋਸ਼ੀ ਕਹਿ ਰਹੀ ਹੈ ਕਿ ਐਮਐਸਪੀ ਦੀ ਲੀਗਲ ਗਾਰੰਟੀ ਨੂੰ ਇੱਕ ਨੰਬਰ ਤੇ ਹੋਵੇਗਾ ਕਿ ਉਹ ਤੁਹਾਡੀ 13 ਨੰਬਰ ਤੋਂ ਵਾਕੇ ਕਿੰਨੀ ਕਗੇ ਵਾਪਸ ਪਈਆਂ ਸਾਨੂੰ ਦੇਖੋ ਜਿਹੜਾ ਇਹ ਨੈਸ਼ਨਲ ਪਾਲਿਸੀ ਫਰੇਮਵਰਕ ਹੈ ਜਿਹੜਾ ਐਗਰੀਕਲਚਰ ਮਾਰਕੀਟਿੰਗ ਨੂੰ ਲੈ ਕੇ ਉਸ ਤੇ ਨਾ ਸਾਥੀਆਂ ਨੇ ਕਿਹਾ ਕਿ ਇਹ ਅਸੀਂ ਇਸ ਤੇ ਲੜਾਂਗੇ ਇਹ ਰੱਖੀ ਹੈ ਬਾਕੀ ਚੀਜ਼ਾਂ ਨੂੰ ਇਕਦੇ ਅਗਲੀ ਮੀਟਿੰਗ ਚ ਕਿਉਂਕਿ ਅਸੀਂ ਲੜ ਤਾਂ ਸਰ ਉਹ ਪਹਿਲਾਂ ਵੀ ਰਹੀ ਆ ਗੱਲ ਇਸ ਫਰੇਮਵਰਕ ਦੀ ਕਿ ਲਾਈਨਿੰਗ ਦੀ ਕਿੱਥੇ ਲੈ ਕੇ ਮੈਂ ਤੁਹਾਨੂੰ ਮੈਂ ਤੁਹਾਨੂੰ ਉਸੇ ਚ ਕਿਹਾ ਕਿ ਤਾਲਮੇਲ ਮੇਂ ਐਕਸ਼ਨਾਂ ਦੇ ਸੱਦੇ ਦੀਆਂ ਸੰਭਾਵਨਾਵਾਂ ਨੇ ਨੇੜੇ ਪਹੁੰਚੇ ਆ ਤੁਸੀਂ ਜਿਹੜੇ ਕੁਐਸਚਨ ਕਰ ਰਹੇ ਹੋ ਉਹ ਲਗਭਗ ਐ ਜਿਹਨੂੰ ਕਹਿੰਦੇ ਮੁਕੰਮਲ ਥਾਂ ਤੇ ਪਹੁੰਚਣਦੇ ਆ ਇਹ ਸਟੈਪ ਵਾਈਜ਼ ਸਟੈਪ ਕਹਾਣੀ ਅੱਗੇ ਤੋਰੂ ਜਿਸ ਜਿਹਨੂੰ ਐਸਕੇਮ ਨੇ ਤੰਤਰਕੋਪਾੜੀ ਕਮੇਟੀਆਂ ਨਹੀਂ ਸਵਾਲ ਲੈ ਲਓ ਨਾ ਉਦੋਂ ਵੀ ਇੱਕਦਾਂਈ ਕਮੇਟੀਆਂ ਬਣਾਈ ਤੁਸੀਂ ਇੱਕ ਕਮੇਟੀ ਦੇ ਵਿੱਚ ਸ਼ਾਮਲ ਸੀ ਕੋਈ ਦਰਸ਼ਨਪਾਲ ਇਹਨਾਂ ਨਾਲ ਗੱਲ ਕਰਕੇ ਜਿਹਨੇ ਬੰਦੇ ਸਰ ਨਾਲ ਕਰੀ ਤੈਨੂੰ ਡੱਲੇ ਉਹ ਜਿਹੜੀ ਰਿਪੋਰਟ ਬਣਾ ਕੇ ਐਸਕੇ ਨੂੰ ਪੇਸ਼ ਕੀਤੀ ਗਈ ਸੀ ਉਹ ਰਿਪੋਰਟ ਦੇ ਵਿੱਚ ਡੱਲੇ ਵਾਲ ਸਾਧਨ ਰੂਜਾ ਕੀ ਸੀ ਉਹਨਾਂ ਰਿਪੋਰਟ ਦੇ ਸਹਿਮਤੀ ਸੀ ਉਹ ਨਹੀਂ ਸੀ ਉਹ ਵੀ ਬੜਾ ਗੱਲ ਦੇਖੋ ਅਸੀਂ ਹੁਣ ਵੀ ਉਸੇ 6 ਮੈਂਬਰ ਕਮੇਟੀ ਦੇ 파ਟ ਆ ਜਿਹੜੀ ਗੱਲ ਵੀਰ ਨੇ ਸਵਾਲ ਕੀਤਾ ਜਾਂ ਹੋਰ ਕੀਤਾ ਹੈ ਜੇ ਕੁਐਸਚਨ ਹੈਗੇ ਤਾਂ ਅਸੀਂ ਕੋਆਰਡੀਨੇਟਡ ਐਕਸ਼ਨ ਤੱਕ ਪਹੁੰਚੇ ਠੀਕ ਹੈ ਕੋਆਰਡੀਨੇਟਡ ਐਕਸ਼ਨ ਮੀਨਸ ਕਿ ਡਿਫਰੈਂਸਸ ਰੱਖਦੇ ਹੋਏ ਵੀ ਘੋਲ ਦੇ ਸਾਂਝੇ ਅਸਲ ਦਿੱਤੇ ਜਾਂਦੇ ਡਿਫਰੈਂਸਸ ਰੱਖ ਪਲੀਜ਼ ਲੈਟ ਮੀ ਕੰਪਲੀਟ ਡਿਫਰੈਂਸਸ ਰੱਖਦੇ ਹੋਏ ਵੀ ਇਹਦਾ ਮਤਲਬ ਕੁਝ ਚੀਜ਼ਾਂ ਚ ਹਾਲੇ ਚੀਜ਼ਾਂ ਪੈਂਡਿੰਗ ਨੇ ਇਹ ਸਟੈਪ ਫਾਰਵਰਡ ਹੈ ਇੱਕ ਸਟੈਪ ਅੱਗੇ ਦਾ ਹੈ ਇਸ ਨੂੰ ਆਜੇ ਤੋਂ ਪਿਛਲੀ ਵਾਰੀ ਇੱਕ ਇਸ ਤਰ੍ਹਾਂ ਦਾ ਇੰਪ੍ਰੈਸ਼ਨ ਸੀ ਵੀ ਲੱਗ ਲੱਗ ਹੋਈ ਹੋਰ ਹੋਈ ਅਸੀਂ ਉਦੋਂ ਵੀ ਕਿਹਾ ਸੀ ਚੀਜ਼ਾਂ ਦੀ ਚੀਜ਼ਾਂ ਨੂੰ ਟਾਈਮ ਲੱਗਦਾ ਚੀਜ਼ਾਂ ਕਿਸੇ ਪਾਸੇ ਨੇ ਇੱਕ ਦੂਜੇ ਨਾਲ ਵਿਚਾਰ ਕੇ ਗੱਲਾਂ ਕਿ ਕਰਾਂਗੇ ਇਹਨਾਂ ਸਾਥੀਆਂ ਨੇ ਵਿਚਾਰ ਕੇ ਆਪਣੀ ਪੋਜੀਸ਼ਨ ਦੱਸੀ ਹੈ ਅਸੀਂ ਵਿਚਾਰ ਕੇ ਅਸੀਂ ਇੱਕ ਸਟੈਪ ਅੱਗੇ ਆ ਜਿਹੜਾ ਨਾਨ ਪੋਲਿਟਿਕਲ ਦੇ ਸਾਥੀਆਂ ਨਾਲ ਐਸਕੇਐਮ ਨਾਨ ਪੋਲਿਟਿਕਲ ਨਾਲੇ ਸਾਥੀ ਡਿਸਕਸ ਕਰਨਗੇ ਫਰਦਰ ਅਗਲੀ ਮੀਟਿੰਗ 'ਚ ਜਦੋਂ ਉਹ ਵੀ ਹਾਜ਼ਰ ਹੋਣਗੇ ਉਸ ਚੀਜ਼ਾਂ ਹੋਰ ਮਚਿਓਰ ਹੋਣਗੀਆਂ ਅਗਲੇ ਤੁਹਾਨੂੰ ਅੱਗੇ ਕੀ ਹੋਰ ਚੀਜ਼ ਹੋ ਸਕਦੀ ਆ ਉਹ ਇਕਲੀ ਵੀ ਰੱਖ ਲਓ ਇਹ ਕਦੀ ਗੱਲ ਸਰ ਜੇ ਆਪ ਹੋ ਗਿਆ ਵੀ ਘਟੂ ਘਟ ਹੋਰ 6 ਮਹੀਨੇ ਚੇਕ ਤੋਂ ਜੂ ਕਿ ਹੋਰ ਸਾਲ ਲਗਾਉਣਾ ਪਊਗਾ ਇਕਤਾ ਪ੍ਰੋਸੈਸ ਵਾਸਤੇ ਐਨੀ ਹੈ ਵੀ ਇਕਤਾ ਸੜੀਏ ਨਾ ਦੋ ਫਾਰਮਾਂ ਨਾਲ ਇਕਤਾ ਦੀ ਤੋਂ ਬਾਅਦ ਗੱਲ ਰੁਕ ਜਾਊਗੀ ਅਸੀਂ ਆਲ ਇੰਡੀਆ ਦੀ ਦਾ ਫਾਰਮ ਬਣਾਉਣਾ ਚਾਹੁੰਦੇ ਆ ਆਲ ਇੰਡੀਆ ਦੇ ਵਿੱਚ ਬਹੁਤ ਜੱਥੇ ਬੰਦੀਆਂ ਨੇ ਜਿਹੜੀਆਂ ਭਾਰਤ ਦੀਆਂ ਦੂਜੀਆਂ ਸਟੇਟਾਂ ਦੀਆਂ ਉਹ ਬਾਹਰ ਨੇ ਜਿਹੜਾ ਇਹ ਮਸੌਦਾ ਹੈ ਮੰਡੀ ਨੀਤੀ ਵਾਲਾ ਸਟੇਟਾਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਸਟੇਟਾਂ ਬਣਾ ਕੇ ਦਿਓ ਪ੍ਰਪੋਜ਼ਲ ਜਿਆਦਾ ਖਤਰਨਾਕ ਜਿਹੜਾ ਛੋਟਾ ਸਵਾਲ ਸੀ ਵੀ ਸਾਥੀ ਉਹਤੇ ਕੀ ਬੋਲਦੇ ਨੇ ਇਹ ਤੇ ਸਾਡਾ ਕੋਈ ਬਖਰੀਮਾ ਨਹੀਂ ਜਿਵੇਂ ਉਹਨਾਂ ਨੂੰ ਅਸੀਂ ਦੇਖ ਰਹੇ ਹਾਂ ਨਾ ਵੀ ਵੱਡੀ ਨੀਤੀ ਕੀ ਹੈ ਉਹ ਇਹ ਚੰਗੀ ਤਰ੍ਹਾਂ ਜਾਣਦੇ ਨੇ ਸਨ ਉਹ ਸਾਡੀ ਤੇ ਅਸੀਂ ਜਿਵੇਂ ਸਮਝਦੇ ਆ ਕਿ ਕਿੰਨੇ ਖਤਰਨਾਕ ਹੈ ਉਹ ਉਹਦੇ ਤੇ ਕੋਈ ਵਖਰੇਵਾ ਨਹੀਂ ਹੈ ਹਾਂ ਪੱਕੀਆ ਦੋਨੇ ਪਾਸਿਓਂ ਇਹ ਤੇ ਸਾਨੂੰ ਤੁਸੀਂ ਆਏ ਸਾਨੂੰ ਉਲਝਾਉਗਾ ਨਹੀਂ ਪਿਛਲੀ ਵਾਰ ਸਰ ਤੁਸੀਂ ਗੱਲ ਕਹੀ ਸੀ ਨਹੀਂ ਸਾਡੇ ਇਸ ਚੀਜ਼ ਨੂੰ ਲੈ ਕੇ ਬਿਲਕੁਲ ਬਿਲਕੁਲ ਉਹਨਾਂ ਨੇ ਸਹਿਮਤੀ ਨਹੀਂ ਪ੍ਰਗਟਾਈ ਇਹ ਕਹਿ ਰਹੇ ਸੀ ਅਸੀਂ ਸਹਿਮਤ ਸੁਣੋ ਸੁਣੋ ਗੱਲ ਸੁਣੋ ਗੱਲ ਪਹਿਲਾਂ ਤੁਸੀਂ ਬੋਲ ਜਾਨੇ ਬਾਅਦ ਚੋਂ ਬਿਆਨ ਤੁਹਾਡੇ ਨਾਮ ਦੇ ਰੋਲ ਵਿੱਚ ਮਾਨਤਾ ਕਰ ਰਹੇ ਸੀ ਕਲੀਅਰ ਕਰੀਏ ਕਲੀਅਰ ਕਰੀਏ ਕਲੀਅਰ ਕਰਦੇ ਆ ਦੇਖੋ ਜਦੋਂ ਤੱਕ ਜਿਹੜੀ ਗੱਲ ਦਾ ਫਰਕ ਹੁੰਦਾ ਜਿੰਨਾ ਚਿਰ ਹਾਂਜੀ ਹਾਂਜੀ ਉਹਨਾਂ ਚਿਰ ਕੋ ਨੂੰ ਕਿਹਾ ਜਾਂਦਾ ਵੀ ਇਹ ਵਿਚਾਰ ਅਧੀਨ ਹੈ ਮੈਂ ਪਹਿਲਾਂ ਵੀ ਵਿਚਾਰ ਅਧੀਨ ਨਹੀਂ ਕਹੀ ਸੀ ਅੱਜ ਸਾਡੀ ਬਹੁਤ ਸਾਫ ਹੋ ਗਈ ਵੀ ਇਹ ਵਿਚਾਰਤ ਇੰਨੀ ਨਹੀਂ ਰਹੀ ਇਹ ਸਾਥੀ ਉਮੇ ਸੀਰੀਅਸਲੀ ਲੈਂਦੇ ਆ ਉਹਨੂੰ ਉਮੇ ਉਹ ਵਿਚਾਰ ਹੈ ਅਜੇ ਰੱਖਣੀ ਥਾਂ ਕਿ ਚਾਹ ਦੇਣਾ ਕੀ ਹੈ ਇਹ ਅਜੇ ਰਹਿੰਦੀ ਹੈ ਐ ਐ ਜ਼ਰੂਰੀ ਆ ਵੀ ਨਾ ਇਹ ਹੈ ਮਤਲਬ ਬਹੁਤ ਵੱਡੀ ਗੱਲ ਹੈ ਇਹ ਖਾਸ ਹੀ ਵੱਡੀ ਗੱਲ ਹੈ ਲੜਾਈ ਮੰਗਦੀ ਹੈ ਉਹ ਗਾਹ ਰੂਪ ਤੈਅ ਕਰਨੇ ਵਕਤ ਦੂਸਰੀ ਗੱਲ ਇੱਕ ਹੋਰ ਇੱਕ ਹੋਰ ਜਾਨ ਹਾਂਜੀ ਹੋਰ ਜਿਹੜਾ ਆ ਪਾਰਲੀਮੈਂਟਰੀ ਪੈਨਲ ਨੇ ਇੱਕ ਝੁੰਨ ਜੀ ਪ੍ਰਾਲੀ ਤੇ ਵੀ ਐਮਐਸਪੀ ਦੀ ਸੁਜੈਸ਼ਨ ਦਿੱਤੀ ਆ ਉਹ ਕਹਿੰਦੇ ਦੂਸਰੀਆਂ ਫਤਲਾਵਾਗੇ ਤੇ ਵੀ ਅਸੀਂ ਅਸੀਂ ਸਰਕਾਰ ਕਟੋਗਟ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਉਹਨੂੰ ਤਾਂ ਇੰਪਲੀਮੈਂਟ ਕਰ ਦੇਵੇ ਐਮਐਸਪੀ ਦੀ ਕਹਾਣੀ ਤਾਂ ਉਸ ਤੋਂ ਉਹਨੂੰ ਤਾਂ ਇੰਪਲੀਮੈਂਟ ਕਰ ਦੇਣ ਮੈਚ ਲੈਣੀ ਆ ਜੀ ਤੁਸੀਂ ਐਮਐਸਪੀ ਦੀ ਗੱਲ ਕਰਦੇ ਹੋ ਪਰ ਆਲੀ ਤੇ ਅਸੀਂ ਕਹਿਣਾ ਫਰੀ ਚੱਕ ਕੇ ਲੈ ਜੇ ਸਾਡਾ ਸਾਡਾ ਛੱਡੇ ਹੋ ਇੱਕ ਇੱਕ ਬੇਨਤੀ ਹੋ ਰਿਹਾ ਹੈ ਕੱਲ ਨੂੰ ਜੋ ਚਰਚਾ ਹੈ ਕੈਬਨਿਟ ਦੇ ਵਿੱਚ ਇਕ ਮੁੱ ਪੰਜਾਬ ਦੀ ਕੈਬਨਿਟ ਚ ਇੱਕ ਮੁੱਦਾ ਆ ਰਿਹਾ ਵੀ ਜਿਹੜੀ 1% ਦੇ ਨਾਲ ਅਸੀਂ ਜਿਹੜੀ ਫੈਮਿਲੀ ਦੇ ਵਿੱਚ ਬਲੱਡ ਰਿਲੇਸ਼ਨਸ ਅਸੀਂ ਆਪਣੀ ਪ੍ਰੋਪਰਟੀ ਟਰਾਂਸਫਰ ਕਰਾ ਸਕਦੇ ਸੀ ਉਹਦੇ ਚੋਂ 2.5% ਕਰਨ ਜਾ ਰਹੇ ਨੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਜੋ ਇਦਾਂ ਕਰਨੀ ਉਹਦਾ ਵਿਰੋਧ ਜ਼ਬਰਦਸਤ ਵਿਰੋਧ ਹੋਊਗਾ ਲਾਸਟ ਗੱਲ ਇਹ ਹੈ ਕਿ ਇਸ ਵੀ ਉਸਾਨਪੁਰ 15 ਤਰੀਕ ਨੂੰ ਐਸਕੇਐਮ ਪੰਜਾਬ ਚੈਪਟਰ ਦੀ ਮੀਟਿੰਗ ਹੋਣੀ ਹੈ ਜਿਸ ਚ ਅਸੀਂ ਇਹ ਰਿਪੋਰਟ ਵੀ ਕਰਾਂਗੇ ਇਹ ਸਾਰੀ ਮੀਟਿੰਗ ਦੀ ਔਰ ਜਿਹੜੀਆਂ ਬਾਕੀ ਸਾਡੀਆਂ ਜਿਹੜੇ ਕਾਲਸ ਨੇ ਉਹਨੂੰ ਇੰਪਲੀਮੈਂਟ ਕਰਦੇ ਗਾ ਲਾਸਟ ਸਵਾਲ ਹੈ ਲੋ ਜੀ ਤੁਸੀਂ ਪਾਣਗਾ ਦਾ ਮੋਰਚਾ ਲਾਉਣ ਜਾ ਰਹੇ ਸੀ ਜਦੋਂ ਤੁਸੀਂ ਲਗਾਉਂਦੇ ਸੀ ਉਦੋਂ ਦੂਜੀ ਪਾਸੇ ਕਹਿੰਦੇ ਸੀ ਮੋਰਚਾ ਲਾਉਣਾ ਜੀ 4 ਘੰਟਾ ਲਈ ਹੋਇਆ ਕੋਈ 15 15 ਦੀ ਮੀਟਿੰਗ 'ਚ ਇਸੇ ਤੇ ਵਿਚਾਰ ਹੋਣੀ ਹੈ 15 ਦੀ ਮੀਟਿੰਗ ਸਾਰਾ ਕੁਝ ਵਿਚਾਰ ਹੋਵੇ ਇਸੇ ਤੇ ਹਾਂ 15 15 ਨੂੰ 15 ਨੂੰ ਰੱਖੀਏ ਮੀਟਿੰਗ ਇਸੇ ਮੁੱਦੇ ਤੇ ਰੱਖੀਏ ਹਾਂ ਅਸੀਂ 15 ਦੀ ਗੱਲ ਮਿਲਵੇਂ ਸੰਗਤ ਪਰ ਹੁਣ ਤੱਕ ਵੀ ਜਿਹੜਾ ਦੋਵਾਂ ਫਰਮਾਂ ਤੋਂ ਦੇਖਿਆ ਜਾਵੇ ਜ਼ਿਆਦਾਤਰ ਫਟਸ ਤਾਂ ਤਾਲਮੇਲ ਵੀ ਕੀਤੀਆਂ ਫਿਰ ਅੱਜ ਇਹ ਸਮਝੋਥੇ ਵਾਲੀ ਗੱਲ ਮੇਰੇ ਲੱਗਦੀ ਨਹੀਂ ਦੇਖੋ ਇੱਕ ਚੀਜ਼ ਹੈ ਕਿ ਇਸ ਹਾਲੇ ਤੱਕ ਐਸਕੇਮ ਐਸ ਸੱਚ ਨੈਸ਼ਨਲ ਲੈਵਲ ਤੇ ਤਾਲਮੇਲ ਬਣੀ ਹਾਂ ਅਸੀਂ 13 10 13 ਤੇ 26 ਦਾ ਐਕਸ਼ਨ ਉਸੇ ਦਿਸ਼ਾ ਚੱਕੇ ਬੁਧਾਇਆ ਸੀ ਇਕੱਠੇ ਕਰਨੀਏ ਦੋਨੋਂ ਦੇਖੋ ਦਾਸ ਜਨਵਰੀ ਗੰਦ ਚੁੱਕੇ ਹੋਏ ਜਨਵਰੀ ਠੀਕ ਹੈ ਇਹ ਅਸੀਂ ਅੱਗੇ ਵਧੇ ਸੀ ਅੱਜ ਉਸ 'ਚ ਹੋਰ ਇੱਕ ਸਟੈਪ ਅੱਗੇ ਵਧਿਆ ਲੈਟਸ ਵੇਟ ਇਹ ਸਾਥੀ ਐਸਕੇਮ ਨਾਨ ਪੋਲਿਟਿਕਲ ਨਾ ਵੀ ਚਰਚਾ ਕਰ ਲੈ ਅਗਲੀ ਮੀਟਿੰਗ ਚਾਹਾਂਗੇ ਉਹ ਵੀ ਸ਼ਾਮਲ ਹੋ ਜਾਣ ਬੈਟਰ ਵੇ ਨਾਲ ਮੈਚ्योर ਹੋਊਗੀ ਗੱਲ ਇੱਕ ਵਾਰ ਤੁਹਾਨੂੰ ਇੱਕ ਕਦਮ ਹੋਰ ਅੱਗੇ ਲੈ ਜਾਾਂਗੇ ਇੱਕ ਇੱਕ ਮੈਂ ਇੱਕ ਇੱਕ ਹੋਰ ਬੇਨਤੀ ਕਰਾਂ ਸਾਡੀ ਆਪੋ ਵਿੱਚ ਬਹੁਤ ਮੁੱਦਿਆਂ ਤੇ ਚਰਚਾ ਹੋਈ ਹੈ ਔਰ ਸਾਰੀ ਚਰਚਾ ਦੇ ਵਿੱਚੋਂ ਪੋਜ਼ਿਟਿਵਿਟੀ ਬਹੁਤ ਨਿਕਲੀ ਹੈ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਅਸੀਂ ਪਬਲਿਕ ਨਹੀਂ ਕਰਨੀਆਂ ਚਾਹੁੰਦੇ ਜਿਹੜੇ ਤੁਹਾਡੇ ਸਵਾਲ ਨੇ ਇੱਕ ਦਾ ਪਬਲਿਕ ਕਰ ਦੋ ਜੀ ਜੋ ਤੁਹਾਡਾ ਤੁਹਾਡੀ ਜਥੇਬੰਦੀ ਦਾ ਸਾਥੀ ਉਹਦਾ ਰਿਪੋਰਟ ਕਰਕੇ ਜਾਂਦੀ ਹੈ ਜਥੇਬੰਦੀ ਕੋਈ ਸਾਥੀ ਤੁਹਾਡਾ ਨਾਰਾਜ਼ ਹੋਗਾ ਜਥੇਬੰਦੀ ਰੱਦ ਬਣਾ ਲੇਂਦਾ ਉਹ ਵੀ ਐਸਕੇਮ ਦੇ ਸਰਬੰਨੇ ਦਾ ਨੌਨ ਸਿਟੀਕਲ ਚਲਾ ਜਾਂਦਾ ਤੇ ਜਿਹੜੀਆਂ ਕਹਿਦੇ ਨੇ ਹਰਾ ਤੇਜਾ ਸ਼ੇਭਾਗ ਦਾ ਬੱਚਾ ਦੇ ਦਿੰਦੀਆਂ ਜੇਗੀ ਜਾਂਦੀਆਂ ਕੁਝ ਹਰਤ ਜਿਹੜੇ ਬੰਦਗੀ ਵਿੱਚ ਸ਼ਾਮਿਲ ਕਰ ਦੋਸਤੋ ਪਹਿਲੇ ਤੋਂ ਨਾ ਕੋਈ हमारा कोई जैसे एग्रीकल्चर कोई शंका नहीं है कोई शंका नहीं है दूसरी बात रही कि पूरे देश के अंदर कॉल लागू करनी है उसी पे मुसदे पे ऊपर तैयार है उसी पर होगा कि जैसे पूरे देश के अंदर कोई कॉल लागू करनी है तो उस पर बात होगी कि कैसे लागू हो क्योंकि अलग अलग स्टेट का अलग अलग ਦੇ ਚੱਲਦੇ ਬੰਦੇ 84 ਨਹੀਂ ਜੋ ਐਸੇ ਹੀ ਆਪਨੇ ਦੇਖੋ ਡੈਮੋਕਰੇਸੀ ਹੈ ਸੀ ਕਿਸੇ ਨੂੰ ਰੋਕ ਨਹੀਂ ਸਕਦੇ ਆਪਕੇ ਮੀਡੀਆ ਚੈਨਲ ਕੇ ਬਹੁਤ ਸਾਰੇ ਚੈਨਲ ਨੂੰ ਜਨਾਬ ਐਕ੍ਰੀਡੇਸ਼ਨ ਹੋਣਾ ਚਾਹੀਦਾ ਮੇਰੇ ਕਿੰਨੀ ਦੇਰ ਤੱਕ ਇੱਕ ਸਬਸਕ੍ਰਾਈਬਰ ਕੇ ਲਈ ਚੱਲੀਏ ਚਾਹ ਤੂੰ ਸੋਸ਼ਲ ਮੀਡੀਆ ਕਰੀ ਗਿਆ ਇਹ ਇੱਕ ਜੀ ਇੱਕ ਤਾਂ ਇਮੀਗ੍ਰੇਸ਼ਨ ਵਾਲੇ ਦੁਖੀ ਹੈ ਤੁਹਾਡੇ ਸਾਰੇ ਦੁਖੀਏ ਦਿੱਥੇ ਚੱਲਦੇ ਝੰਡਾ ਲੈ ਕੇ ਬਹਿ ਜਨੇ ਮੋਬਾਈਲ ਅਖਰਾਵਗਾ ਝੰਡਾ ਲੈ ਕੇ ਬਹਿ ਜਨੇ ਸਾਨੂੰ ਇਹ ਮੀਡੀਆ ਵੱਲੋਂ ਦਾ ਫਾਇਦਾ ਹੀ ਹੋਇਆ ਰਾਏ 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 ਧੰਨਵਾਦ ਕਰੀਏ ਇੱਕ ਹੀ ਬੇਨਤੀ ਜਿਹੜਾ ਨਵਾਂ ਖੇਤੀ ਮੰਡੀ ਆਲਾ ਖਲੜਾ ਆ ਰਿਹਾ ਮੈਂ ਕਿਹਾ ਤਿੰਨੇ ਹੀ ਫਾਰਮ ਵੇਚ ਕੇ ਨੇ ਯਾਰ ਪੰਜਾਬ ਸਰਕਾਰ ਇਹਨੂੰ ਵਿਧਾਨ ਸਭਾ ਦਾ اجلاس ਸੱਦੇ ਅਰ ਉਹਦੇ ਵਿੱਚ ਕੱਲੀ ਚਿੱਠੀ ਨਾ ਲਿਖੇ ਵਿਧਾਨ ਸਭਾ ਦਾ اجلاس ਸੱਦ ਕੇ ਉਸ ਖਲੜੇ ਨੂੰ ਰੱਦ ਕਰੇ ਆਪਣਾ ਸਪਸ਼ਟ ਕਰੇ ਉਹ ਦੇਖੋ ਸੰਘਰਸ਼ ਹੋਇਆ ਇਸ ਟੀਨ ਨੂੰ ਲੈ ਕੇ ਕੋਈ ਹਾਂਜੀ हां जी शगर्स बैठे होऊंगा